ਅੱਜ ਅਸੀਂ ਪਹੁੰਚੇ ਹਾਂ ਜੀ, ਇਹ ਜਿਹੜੇ ਬੱਚੇ ਹੈਗੇ ਨੇ ਸਾਰੇ ਯੂਨੀਅਨ, ਇਹ ਬੇਰੁਜ਼ਗਾਰ P S TET pass art and craft ਸੰਘਰਸ਼ ਯੂਨੀਅਨ ਪੰਜਾਬ ਦੀ ਜਥੇਬੰਦੀ ਹੈ ਜੀ। ਇਹ ਅਸੀਂ ਆਪਦੇ ਮਸਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਉਲਝੇ ਹੋਏ ਨੇਗੇ, ਜਿਹਦੇ ਵਿੱਚ ਕਿ ਢਾਈ ਸੌ ਪੋਸਟ ਕਾਫੀ ਸਮੇਂ ਤੋਂ ਲਟਕੀ ਹੋਈ ਹੈ, ਜਿਹਦੇ ਵਿੱਚ ਕਿ ਗਲਤ ਕੁਆਲੀਫਿਕੇਸ਼ਨ ਲੱਗਣ ਕਾਰਨ ਇਹ ਪੂਰੀ ਨਹੀਂ ਹੋ ਸਕੀ ਜੀ। ਪੰਜਾਬ ਸਰਕਾਰ ਸਾਨੂੰ ਵਾਰ-ਵਾਰ ਵਿਸ਼ਵਾਸ ਦਿਵਾ ਦਿੰਦੀ ਹੈਗੀ ਜੀ ਅਸੀਂ ਇਹਨੂੰ ਰੱਦ ਕਰ ਦਾਂਗੇ ਜੀ, ਅਸੀਂ ਇਹਨੂੰ ਰੱਦ ਕਰ ਦਾਂਗੇ, ਪਰ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ ਗਿਆ ਇਸ ਚੀਜ਼ ਦਾ। ਅਸੀਂ ਮਤਲਬ ਕਿ ਨੌ ਤਰੀਕ ਨੂੰ ਪੰਜਾਬ ਭਵਨ ਦੇ ਵਿੱਚ ਸਾਡੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ, ਸਾਰੀ ਯੂਨੀਅਨਾਂ ਨੂੰ ਕਹਿਤਾ ਸੀਗਾ ਵੀ ਢਾਈ ਸੌ ਨੌ ਇਸੇ ਇਸ ਤਰੀਕ ਨੂੰ ਅਗਸਤ ਨੂੰ ਨੌ ਅਗਸਤ ਨੂੰ ਮੀਟਿੰਗ ਹੋਈ ਸੀ ਜੀ।
ਨੌ ਕਿਹੜੀ? ਅਗਸਤ।
ਉਹਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਦਸ ਦਿਨਾਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਢਾਈ ਸੌ ਦਾ ਰੱਦ ਦਾ ਭੇਜ ਦਿੱਤਾ ਜਾਏਗਾ, ਪਰ ਹਾਲੇ ਤੱਕ ਕੋਈ ਰੱਦ ਦਾ ਨੋਟੀਫਿਕੇਸ਼ਨ ਨਹੀਂ ਆਇਆ ਜੀ। ਅਸੀਂ ਜਦੋਂ ਕਾਲ ਕਰਕੇ ਪੁੱਛਦੇ ਹਾਂ ਕੋਈ ਰਿਪਲਾਈ ਨਹੀਂ ਆਉਂਦਾ। ਅੱਜ ਅਸੀਂ ਇੱਥੇ ਪੱਕਾ ਬੈਠਣ ਆਏ ਹਾਂ, ਚਾਹੇ ਸੋਮਵਾਰ ਹੋ ਜੇ ਤੇ ਚਾਹੇ ਮੰਗਲਵਾਰ ਹੋ ਜੇ, ਜਿੱਦਾਂ ਸਾਨੂੰ ਨੋਟੀਫਿਕੇਸ਼ਨ ਆ ਜਾਏਗਾ ਅਸੀਂ ਉੱਠ ਕੇ ਚਲੇ ਜਾਵਾਂਗੇ। ਠੀਕ ਹੈ ਜੀ, ਇਹ ਸਾਡੀ ਮੰਗ ਹੈ ਮੇਨ ਇਹਦੇ ਵਿੱਚ ਕਿ ਦੋ ਹਜ਼ਾਰ ਜਿਹੜੇ ਇੱਕੀ ਦੇ ਰੂਲ ਹੈ ਉਹਦੇ ਵਿੱਚ ਚੇਂਜਿੰਗ ਕੀਤੀ ਜਾਵੇ, ਟੈਂਥ ਡਿਪਲੋਮਾ ਤੇ ਪੀਟੈਟ ਪਾਸ ਆਧਾਰ ਤੇ ਹੀ ਭਰਤੀ ਕੀਤੀ ਜਾਵੇ ਬੱਚਿਆਂ ਦੀ, ਜਿਹਦੇ ਬੇਸ ਤੇ ਤੁਸੀਂ ਐ ਮੰਨ ਕੇ ਚੱਲੋ ਵੀ ਦੋ ਹਜ਼ਾਰ ਤੇਈ ਚੌਵੀ ਚ ਵੀ ਜਿਹੜੀ ਕੋਰਸ ਹੋਇਆ ਉਹ ਚੱਲ ਰਿਹਾ ਹੈਗਾ ਬੱਚਿਆਂ ਦਾ, ਉਹ ਟੈਂਥ ਡਿਪਲੋਮੇ ਬੇਸ ਤੇ ਹੀ ਚੱਲ ਰਿਹਾ ਜੀ। ਠੀਕ ਹੈ ਜੀ, ਤੇ ਰੂਲ ਇਹ ਜਲਦੀ ਰੱਦ ਕਰਕੇ ਸਾਡਾ ਮਤਲਬ ਕਿ ਢਾਈ ਸੌ ਪੋਸਟ ਰੱਦ ਕਰ ਦਿੱਤੀ ਜਾਵੇ ਤੇ ਸਾਨੂੰ ਨਵਾਂ ਨੋਟੀਫਿਕੇਸ਼ਨ ਦੇ ਦਿੱਤਾ ਜਾਵੇ, ਅਸੀਂ ਉੱਠ ਕੇ ਚਲੇ ਜਾਵਾਂਗੇ ਜੀ ਇੱਥੋਂ।
ਹੁਣ ਕੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ?
ਹੁਣ ਇਹ ਕਹਿੰਦੇ ਨੇ ਕਿ ਵੀ ਸੋਮਵਾਰ ਤੱਕ ਮੰਤਰੀ ਸਾਹਿਬ ਬਿਜੀ ਨੇ ਕਿ ਸੋਮਵਾਰ ਨੂੰ ਆਉਣਗੇ, ਉਹਨਾਂ ਦਾ ਕੋਈ ਫੇਰ ਤੁਹਾਡਾ ਅਸੀਂ ਗੱਲਬਾਤ ਕਰਾ ਦਾਂਗੇ ਚਾਰ ਬੰਦਿਆਂ ਦੀ। ਪਰ ਸਰ ਅਸੀਂ ਆਏ ਹਾਂ ਫਾਜ਼ਿਲਕਾ, ਅਬੋਹਰ, ਜਲੰਧਰ, ਅੰਮ੍ਰਿਤਸਰ, ਮਾਨਸਾ ਤੋਂ, ਇੰਨੀ ਦੂਰੋਂ ਦੂਰੋਂ ਆਏ ਆ ਤੇ ਸਾਡਾ ਮਤਲਬ ਕਿ ਗੱਡੀਆਂ ਦਾ ਖਰਚਾ ਬੇਰੁਜ਼ਗਾਰ ਅਸੀਂ ਕਿੱਥੋਂ ਚੱਕ ਸਕਦੇ ਹਾਂ ਜੀ? ਰੋਜ਼-ਰੋਜ਼ ਇੱਥੇ ਆਈਏ, ਕਦੇ ਉੱਥੇ ਜਾਈਏ, ਕਦੇ ਚੰਡੀਗੜ੍ਹ ਜਾਈਏ, ਕਰਨੀ ਸਿਰਫ ਕੱਲੀ ਮੀਟਿੰਗ ਹੁੰਦੀ ਹੈ। ਅਸੀਂ ਨੋਟੀਫਿਕੇਸ਼ਨ ਅੱਜ ਲੈ ਕੇ ਜਾਵਾਂਗੇ, ਚਾਹੇ ਸਾਨੂੰ ਹੁਣ ਦੇ ਦੇਣ ਚਾਹੇ ਸੋਮਵਾਰ ਨੂੰ ਦੇ ਦੇਣ, ਅਸੀਂ ਬੈਠੇ ਹਾਂ, ਰੌਲਾ ਨਹੀਂ ਪਾਵਾਂਗੇ, ਇੱਕ ਸਾਈਡ ਤੇ ਬਹਿ ਜਾਂਗੇ, ਜਿੱਥੇ ਮਰਜ਼ੀ ਬਿਠਾ ਦੇਣ ਸਾਨੂੰ। ਪਰ ਸਾਥੀ ਸਾਰੇ ਮੇਰੇ ਅੱਜ ਇਹੀ ਕਹਿੰਦੇ ਨੇ ਵੀ ਅਸੀਂ ਨੋਟੀਫਿਕੇਸ਼ਨ ਲੈ ਕੇ ਜਾਵਾਂਗੇ ਤੇ ਨੋਟੀਫਿਕੇਸ਼ਨ ਦਾ ਹੀ ਸਾਡਾ ਚੱਕਰ ਹੈ।
ਕਿਵੇਂ ਵਿਸ਼ਵਾਸ ਕਰਦੇ ਹੋ ਜੀ? ਨੌ ਤਰੀਕ ਨੂੰ ਮੀਟਿੰਗ ਤੋਂ ਬਾਅਦ ਨਹੀਂ ਹੱਲ ਹੋਇਆ ਤੁਹਾਡਾ, ਹੁਣ ਕਿਵੇਂ ਹੱਲ ਹੋ ਜਾਏਗਾ?
ਹੁਣ ਇਹ ਬੈਠ ਕੇ ਹੱਲ ਕਰਾਵਾਂਗੇ ਜੀ, ਅਸੀਂ ਅਸੀਂ ਬੈਠੇ ਆਂਗੇ, ਕੋਈ ਗੱਲ ਨਹੀਂ, ਪਰ ਅਸੀਂ ਮਸਲੇ ਆਪਦੇ ਹੱਲ ਇਹ ਕਰਾ ਕੇ ਜਾਵਾਂਗੇ। ਸਾਨੂੰ ਨੋਟੀਫਿਕੇਸ਼ਨ ਦੇ ਦੇਣ ਰੱਦ ਦਾ, ਅਸੀਂ ਚਲੇ ਜਾਵਾਂਗੇ, ਅੱਜ ਹੀ ਚਲੇ ਜਾਵਾਂਗੇ, ਸਾਨੂੰ ਹੁਣ ਦੇ ਦੇਣ।
ਕੀ ਕਹਿ ਰਹੇ ਮੰਤਰੀ ਸਾਹਿਬ? ਬਿਜ਼ੀ ਕਿੱਧਰ ਹੈ ਜੀ, ਇਹ ਨਹੀਂ ਦੱਸਿਆ ਇਹਨਾਂ ਨੇ?
ਇਹ ਨਹੀਂ ਦੱਸਿਆ ਜੀ ਕੋਈ ਬਿਜੀ ਦਾ ਸਾਨੂੰ ਵੀ ਕਿੱਧਰ ਹੈ ਬਿਜੀ ਨੇ। ਹੁਣ ਤੁਸੀਂ ਅੱਜ ਇੱਥੇ ਬਹੁਤ ਯੂਨੀਅਨ ਆ ਰਹੀਆਂ ਨੇ, ਠੀਕ ਹੈ, ਈਟੀਟੀ ਯੂਨੀਅਨਸ ਵੀ ਆ ਰਹੀਆਂ ਨੇਗੀਆਂ, ਉਹਨਾਂ ਦਾ ਵੀ ਮਸਲੇ ਕੋਈ ਉਲਝੇ ਹੋਏ ਨੇ, ਪਰ ਅਸੀਂ ਆਪਦਾ ਸਾਡਾ ਇੱਕ ਛੋਟਾ ਜਿਹਾ ਪੁਆਇੰਟ ਹੈ, ਢਾਈ ਸੌ ਪੋਸਟਾਂ ਨੂੰ ਰੱਦ ਕਰੋ, ਨੋਟੀਫਿਕੇਸ਼ਨ ਦੇ ਦਿਓ, ਨਵੀਂ ਭਰਤੀ ਦਾ ਜਿਹੜਾ ਸਾਡਾ ਕੁਆਲੀਫਿਕੇਸ਼ਨ ਚੇਂਜ ਕਰਕੇ ਉਹ ਦੇ ਦਿਓ ਬਸ।
ਇਹ ਜਿਹੜੀ ਪਹਿਲੀ ਭਰਤੀ ਹੈ ਕਦੋਂ ਹੋਈ ਸੀਗੀ ਇਹ?
ਇਹਦੇ ਵਿੱਚ ਜੀ ਦੋ ਹਜ਼ਾਰ ਬਾਰਾਂ ਦੇ ਵਿੱਚ ਭਰਤੀ ਹੋਈ ਸੀ ਜੀ।
ਦੋ ਹਜ਼ਾਰ ਬਾਰਾਂ ਚ
ਦੋ ਹਜ਼ਾਰ ਬਾਰਾਂ ਦਾ ਮਾਮਲਾ ਲਟਕਿਆ ਹੋਇਆ ਜੀ।
ਹਾਂ, ਬਾਰਾਂ ਤੋਂ ਬਾਅਦ ਕੋਈ ਭਰਤੀ ਨਹੀਂ ਹੋਈ ਜੀ ਸਾਡੀ, ਇੱਕ ਵੀ ਬੱਚਾ ਸਾਡਾ ਲੱਗਿਆ ਨਹੀਂ। ਸਰਕਾਰ ਸਾਨੂੰ ਦੱਸਦੇ ਵੀ ਸਾਡਾ ਕੋਈ ਲੱਗਿਆ ਗਿਆ ਤਾਂ ਕਹਿ ਦੇਣਗੇ।
ਦੋ ਵਾਰੀ ਵਿੱਚ ਰੂਲ ਚੇਂਜ ਕਰਤੇ ਸਾਡੇ।
ਗੱਲ ਸੁਣ।